ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਕਤਲ ਦੀ ਜੋ ਸਿਰਫ ਇੱਕ ਜਿੰਦ ਤੱਕ ਹੀ ਸੀਮਿਤ ਨਹੀਂ, ਇੱਕ ਮਾਂ-ਬਾਪ ਦੇ ਸੁਪਨਿਆਂ ਨੂੰ ਕਤਲ ਕਰ ਗਿਆ, ਇੱਕ ਪਰਿਵਾਰ ਦੀ ਰੂਹ ਨੂੰ ਤੋੜ ਗਿਆ, ਪਤੀ ਪਤਨੀ ਦੇ ਰਿਸ਼ਤੇ ਨੂੰ ਗੰਧਲਾ ਕਰ ਗਿਆ। ਅੱਜ ਗੱਲ ਕਰਦੇ ਹਾਂ ਰੁਪਿੰਦਰ ਕੌਰ ਦੀ, ਉਹ ਕੁੜੀ ਜਿਹਨੂੰ ਸਹੁਰੇ ਪਰਿਵਾਰ ਵੱਲੋਂ ਪਿਆਰ ਮਿਲਿਆ, ਸਤਿਕਾਰ ਮਿਲਿਆ, ਰੱਬ ਦਾ ਰੂਪ ਮੰਨ ਕੇ ਹਰ ਸੁੱਖ, ਹਰ ਖੁਸ਼ੀ ਦਿੱਤੀ ਗਈ। ਹਰਕਮਲਪ੍ਰੀਤ ਸਿੰਘ 2019 ਤੋਂ ਕੈਨੇਡਾ ਰਹਿੰਦੀ ਆ ਰਹੀ ਸੀ। 2023 ਵਿੱਚ ਉਸ ਦੀ ਸ਼ਾਦੀ ਗੁਰਵਿੰਦਰ ਨਾਲ ਹੋਈ। ਗੁਰਵਿੰਦਰ ਸਿੰਘ 20 ਕਿੱਲਿਆਂ ਦਾ ਮਾਲਕ, ਮਾਪਿਆਂ ਦੀ ਇਕੱਲੀ ਸੁਲਤਾਨ ਸੀ। ਮਾਰਚ 2025 ਵਿੱਚ ਜਦੋਂ ਇੱਥੇ ਆ ਕੇ ਰਹਿਣ ਲੱਗੀ, ਉਸ ਨੂੰ ਬੁਟੀਕ ਦਾ ਕੰਮ ਸ਼ੁਰੂ ਕਰਵਾ ਕੇ ਦਿੱਤਾ ਗਿਆ ਤੇ ਡਿਜ਼ਾਇਰ ਗੱਡੀ ਵੀ ਲੈ ਕੇ ਦਿੱਤੀ ਗਈ। ਤੇ ਹਰ ਕੁੜੀ ਦੇ ਮਾਪੇ ਇਹ ਗੱਲ ਹੀ ਚਾਹੁੰਦੇ ਹਨ ਕਿ ਸਾਡੀ ਕੁੜੀ ਨੂੰ ਕੋਈ ਇਹੋ ਜਿਹਾ ਵਰ ਮਿਲੇ ਜੋ ਉਸ ਨੂੰ ਰਾਣੀ ਬਣਾ ਕੇ ਰੱਖੇ, ਪਰ ਇਸ ਕੁੜੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਰੱਬ ਰੂਪੀ ਪਤੀ ਨੂੰ ਹੀ ਮਾਰ ਦਿੱਤਾ। ਇਸ ਘਟਨਾ ਨੇ ਜੱਗ ਜਨਨੀ ਦੇ ਮੂੰਹ ਤੇ ਇੱਕ ਵਾਰ ਫਿਰ ਕਾਲਖ ਮਲ ਦਿੱਤੀ ਹੈ। ਦੋਸਤੋ, ਜੇ ਤੁਹਾਨੂੰ ਮੇਰੇ ਦੁਆਰਾ ਦਿੱਤੀ ਜਾਣਕਾਰੀ ਚੰਗੀ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ KUCHH GAALAN DIL DIYAN ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਡਾ ਆਪਣਾ ਦੀਪ, ਮੇਰੇ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੁਪਿੰਦਰ ਕੌਰ ਸ਼ਾਦੀ ਤੋਂ ਇੱਕ ਮਹੀਨਾ ਬਾਅਦ ਗੁਰਵਿੰਦਰ ਨਾਲ ਰਹੀ, ਫਿਰ ਇਹ ਵਾਪਸ ਕੈਨੇਡਾ ਚਲੀ ਗਈ। ਉੱਥੇ ਰਹਿੰਦਿਆਂ ਇਸ ਦੇ ਸੰਬੰਧ ਹਰਕਮਲਪ੍ਰੀਤ ਸਿੰਘ ਨਾਲ ਬਣੇ। ਇਸ ਦੁਆਰਾ ਉੱਥੇ ਰਹਿੰਦਿਆਂ 25 ਲੱਖ ਦੀ ਮੰਗ ਕੀਤੀ ਗਈ ਫੀਸ ਲਈ, ਫਿਰ ਇਹ ਡਿਮਾਂਡ ਵੱਧ ਕੇ 35 ਲੱਖ ਹੋ ਗਈ। ਜਦੋਂ ਗੁਰਵਿੰਦਰ ਦੇ ਡੈਡੀ ਮਲਕੀਤ ਸਿੰਘ ਨੇ ਪੁੱਛਿਆ, ਬੇਟਾ ਜੀ, ਤੁਸੀਂ 2019 ਤੋਂ ਕੈਨੇਡਾ ਰਹਿ ਰਹੇ ਹੋ, ਹੁਣ ਅਚਾਨਕ ਇੰਨੀ ਫੀਸ ਦੀ ਜ਼ਰੂਰਤ ਕਿਵੇਂ ਪੈ ਗਈ? ਰੁਪਿੰਦਰ ਕੌਰ ਕਹਿੰਦੀ, ਚਲੋ ਮੈਂ ਵੇਖਦੀ ਹਾਂ, ਕਰਦੀ ਹਾਂ ਕੁਝ। ਫਿਰ ਇਸ ਦੇ ਡਰਾਮੇ ਸ਼ੁਰੂ ਹੋ ਗਏ। ਫਿਰ ਇਹਨੇ ਕੁਝ ਦਿਨਾਂ ਬਾਅਦ ਦੁਬਾਰਾ ਫੋਨ ਕੀਤਾ ਤੇ ਕਹਿੰਦੀ ਕਿ ਮੈਨੂੰ ਮੇਰੇ ਮੰਗੇ ਮੁਤਾਬਕ ਪੈਸੇ ਤਾਂ ਮਿਲ ਨਹੀਂ ਰਹੇ, ਮੈਂ ਇੰਡੀਆ ਹੀ ਆ ਜਾਂਦੀ ਹਾਂ। ਹੁਣ ਪੁਲਿਸ ਜਾਂਚ ਤੋਂ ਪਤਾ ਲੱਗ ਰਿਹਾ ਹੈ ਕਿ ਹਰਕਮਲਪ੍ਰੀਤ ਸਿੰਘ ਵੀ ਇਸ ਦੇ ਨਾਲ ਹੀ ਆਇਆ ਸੀ। ਗੁਰਵਿੰਦਰ ਦੇ ਡੈਡੀ ਮਲਕੀਤ ਸਿੰਘ ਦੱਸਦੇ ਸਨ ਕਿ ਮੈਂ ਇਸ ਨੂੰ ਆਪਣੀ ਨੂੰਹ ਕਦੇ ਨਹੀਂ ਸਮਝਿਆ, ਮੈਂ ਇਸ ਨੂੰ ਆਪਣਾ ਪੁੱਤ ਮੰਨਦਾ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿ ਮੇਰੇ ਪੁੱਤ ਦੇ ਨਾਲ ਉਸ ਦੀ ਕਾਜ਼ਲ ਰਹਿ ਰਹੀ ਹੈ। ਗੁਰਵਿੰਦਰ ਇੱਕ ਸਾਫ਼ ਦਿਲ ਦਾ ਸੱਚਾ ਮੁੰਡਾ ਸੀ। ਇੱਕ ਦਿਨ ਮਲਕੀਤ ਸਿੰਘ ਨੇ ਇੱਥੇ ਰਹਿੰਦਿਆਂ ਰੁਪਿੰਦਰ ਕੌਰ ਨੂੰ ਪੁੱਛਿਆ, ਬੇਟਾ ਜੀ, ਕੋਈ ਕੰਮ ਸ਼ੁਰੂ ਕਰਨਾ ਹੈ ਤਾਂ ਕਰ ਲੈ, ਮੈਂ ਮਦਦ ਕਰ ਦਿਆਂਗਾ। ਰੁਪਿੰਦਰ ਕੌਰ ਨੇ ਕਿਹਾ, ਮੈਂ ਬੁਟੀਕ ਦਾ ਕੰਮ ਕਰਨਾ ਚਾਹੁੰਦੀ ਹਾਂ। ਤਾਂ ਮਲਕੀਤ ਸਿੰਘ ਨੇ ਇਸ ਨੂੰ ਬੁਟੀਕ ਦਾ ਕੰਮ ਸ਼ੁਰੂ ਕਰਵਾਇਆ ਅਤੇ ਡਿਜ਼ਾਇਰ ਗੱਡੀ ਵੀ ਲੈ ਕੇ ਦਿੱਤੀ ਤਾਂ ਜੋ ਇਹ ਖੁਸ਼ੀ-ਖੁਸ਼ੀ ਇੰਡੀਆ ਰਹਿ ਸਕੇ। ਉਹ ਨਹੀਂ ਜਾਣਦੇ ਸਨ ਕਿ ਉਹ ਖੁਸ਼ੀ ਨਹੀਂ, ਇੱਕ ਸਾਜ਼ਿਸ਼ ਦਾ ਕਿਲ੍ਹਾ ਖੜਾ ਕਰ ਰਹੇ ਹਨ। ਪੁਲਿਸ ਜਾਂਚ ਵਿੱਚ ਪਤਾ ਲੱਗ ਰਿਹਾ ਹੈ ਕਿ ਰੁਪਿੰਦਰ ਕੌਰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਹੋਟਲਾਂ ਵਿੱਚ ਹਰਕਮਲਪ੍ਰੀਤ ਸਿੰਘ ਨਾਲ ਰਹਿੰਦੀ ਰਹੀ ਹੈ। ਗੁਰਵਿੰਦਰ ਸਿੰਘ ਇੱਕ ਰਾਸਤਾ ਸੀ, ਇੱਕ ਰੁਕਾਵਟ ਸੀ ਜੋ ਦੌਲਤ ਅਤੇ ਨਵੇਂ ਬਣੇ ਰਿਸ਼ਤੇ ਦੇ ਵਿਚਕਾਰ ਖੜਾ ਸੀ। ਗੁਰਵਿੰਦਰ ਨੇ ਇੱਕ ਵਾਰ ਆਪਣੀ ਸਿਸਟਰ ਨੂੰ ਵੀ ਫੋਨ ਕੀਤਾ ਸੀ ਕਿ ਮੇਰੇ ਨਾਲ ਕੁਝ ਗਲਤ ਹੋ ਰਿਹਾ ਹੈ। ਜਦੋਂ ਗੁਰਵਿੰਦਰ ਨੂੰ ਮਾਰਿਆ ਗਿਆ, ਉਹ 10 ਮਿੰਟ ਤੱਕ ਮਦਦ ਲਈ ਕੁਰਲਾਉਂਦਾ ਰਿਹਾ।
ਪਰ ਰਾਤ ਦੀ ਖਾਮੋਸ਼ੀ ਦੇ ਕਾਰਨ ਕਿਸੇ ਨੇ ਉਸ ਨੂੰ ਸੁਣਿਆ ਨਹੀਂ। ਹੁਣ ਪੁਲਿਸ ਕਸਟਡੀ ਵਿੱਚ ਹਰਕਮਲ ਸਿੰਘ ਨੇ ਕਬੂਲਿਆ ਹੈ ਕਿ ਮੈਂ ਗੁਰਵਿੰਦਰ ਸਿੰਘ ਦੀ ਧੌਣ ਮਰੋੜ ਕੇ ਉਸ ਦਾ ਮਣਕਾ ਤੋੜ ਦਿੱਤਾ। ਇਸ ਤੋਂ ਬਾਅਦ ਕੁੜੀ ਨੇ ਆਪਣਾ ਡਰਾਮਾ ਸ਼ੁਰੂ ਕੀਤਾ ਕਿ ਸਾਡੇ ਘਰੇ ਲੁੱਟ ਦੀ ਵਾਰਦਾਤ ਹੋਈ ਹੈ ਤੇ ਉਹਨਾਂ ਚੋਰਾਂ ਨੇ ਹੀ ਗੁਰਵਿੰਦਰ ਨੂੰ ਮਾਰਿਆ ਹੈ, ਪਰ ਉਹ ਪੁਲਿਸ ਦੇ ਕੜੇ ਸਵਾਲਾਂ ਦਾ ਜਵਾਬ ਨਾ ਦੇ ਸਕੀ ਅਤੇ ਕੁਝ ਹੀ ਸਮੇਂ ਵਿੱਚ ਸੱਚ ਸਾਹਮਣੇ ਆ ਗਿਆ। ਹੁਣ ਰੁਪਿੰਦਰ ਕੌਰ, ਉਸ ਦਾ ਆਸ਼ਿਕ ਹਰਕਮਲਪ੍ਰੀਤ ਸਿੰਘ ਤੇ ਉਸ ਦਾ ਦੋਸਤ, ਤਿੰਨੋਂ ਜਣੇ ਪੁਲਿਸ ਦੀ ਹਿਰਾਸਤ ਵਿੱਚ ਹਨ। ਪੁਲਿਸ ਨੂੰ 8 ਦਸੰਬਰ ਤੱਕ ਉਹਨਾਂ ਤੇ ਰਿਮਾਂਡ ਵੀ ਮਿਲਿਆ ਹੈ। ਕੀ ਸਜ਼ਾ ਹੁੰਦੀ ਹੈ, ਉਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਹੋ ਸਕਦਾ ਹੈ ਲੰਘੇ ਸਾਲਾਂ ਵਿੱਚ ਉਹ ਵਾਪਸ ਵੀ ਆ ਜਾਣ, ਜੋ ਕਦੀ ਵਾਪਸ ਨਹੀਂ ਆਵੇਗਾ 20 ਕਿੱਲਿਆਂ ਦਾ ਮਾਲਕ ਫਿਰ ਹਾਰ ਗਿਆ, ਪੈਸੇ ਤੋਂ ਨਹੀਂ, ਧੋਖੇ ਤੋਂ। ਇਸ ਘਟਨਾ ਤੋਂ ਜੋ ਸਾਨੂੰ ਸਬਕ ਲੈਣਾ ਚਾਹੀਦਾ ਹੈ, ਉਹ ਇਹ ਹੈ ਕਿ ਪਹਿਲਾਂ ਸਾਡੇ ਰਿਸ਼ਤੇ ਭੈਣ ਭਰਾ ਕਰਵਾਉਂਦੇ ਸਨ। ਸਾਨੂੰ ਪਤਾ ਹੁੰਦਾ ਸੀ ਕਿਹੋ ਜਿਹਾ ਪਰਿਵਾਰ ਹੈ, ਕਿਵੇਂ ਜ਼ਿੰਦਗੀ ਜਿਉਂਦਾ ਹੈ, ਕੀ ਪਿਛੋਕੜ ਹੈ। ਹੁਣ ਰਿਸ਼ਤੇ ਐਪਾਂ ਦੇ ਥਰੂ ਹੁੰਦੇ ਹਨ, ਜਿੱਥੇ ਅੱਖਾਂ ਨਹੀਂ ਮਿਲਦੀਆਂ, ਸਿਰਫ ਚਿੱਤਰ ਹੀ ਮਿਲਦੇ ਹਨ। ਵਿਸ਼ਵਾਸ ਕਰੋ, ਪਰ ਅੰਨ੍ਹਾ ਵਿਸ਼ਵਾਸ ਕਦੇ ਨਾ ਕਰੋ। ਜਿੱਥੇ ਅੰਨ੍ਹਾ ਪਿਆਰ ਹੁੰਦਾ ਹੈ, ਜਿੱਥੇ ਅੰਨ੍ਹਾ ਪਿਆਰ ਹੁੰਦਾ ਹੈ, ਉੱਥੇ ਅੰਨ੍ਹਾ ਦਰਦ ਵੀ ਮਿਲਦਾ ਹੈ। ਇਹ ਸਿਰਫ ਕਤਲ ਦੀ ਖਬਰ ਨਹੀਂ, ਸਾਡੇ ਸਮਾਜ ਦੀਆਂ ਉਲਝਦੀਆਂ ਸੱਚਾਈਆਂ ਹਨ। ਰਿਸ਼ਤਾ ਖੂਨ ਦਾ ਰਿਸ਼ਤਾ ਨਾ ਰਹਿ ਕੇ।